ਲਓ ਜੀ ਦੋਸਤੋ, ਜਿਹੜੇ ਭਰਾ ਆਪਾਂ ਨੂੰ ਫੋਨ ਲਾਉਂਦੇ ਸੀ ਨਾ, ਆਪਾਂ ਪਰਸੋਂ ਇੱਕ ਦੋ ਸਾਲ ਦੀ ਬੱਚੀ ਦੀ ਵੀਡੀਓ ਪਾਈ ਸੀ। ਬਾਹਲੇ ਭਰਾਵਾਂ ਦੇ ਬਾਅਦ ਚ ਫੋਨ ਆਵੇ, ਵੀਡੀਓ ਪਾਉਣ ਤੋਂ ਦਸ ਮਿੰਟ ਬਾਅਦ ਬੱਚੀ ਸੇਲ ਹੋ ਗਈ। ਬਾਹਲੇ ਭਰਾਵਾਂ ਦੇ ਬਾਅਦ ਚ ਫੋਨ ਆਏ, ਬਾਈ ਯਾਰ ਉੱਦਾਂ ਦੀ ਬੱਚੀ ਲੈਣੀ, ਉਹੀ ਚੀਜ਼ ਲੈਣੀ, ਕਿਉਂਕਿ ਜਿਹੜੀ ਬੱਚੀ ਜੋ ਕੁਆਲਿਟੀ, ਪਤਲੀ ਲੰਮੀ ਧੌਣ, ਸੋਹਣਾ ਕੰਨ, ਚਾਰੇ ਪੈਰ ਕਾਲੇ, ਨਵੀਂ ਉਮਰ, ਬਰੀਕੀ ਵਾਲੀ ਤੇ ਰੇਟ ਜਾਇਜ਼। ਤੇ ਉਹ ਫਿਰ ਸਾਰੇ ਭਰਾਵਾਂ ਦੀ ਮਨ ਦੀ ਰੀਝ ਹੁੰਦੀ ਹੈ ਯਾਰ ਵੀ ਰੇਟ ਵੀ ਜਾਇਜ਼ ਮਿਲੇ ਤੇ ਚੀਜ਼ ਵੀ ਚੰਗੀ ਮਿਲੇ। ਤਾਂ ਬਾਹਲੇ ਭਰਾਵਾਂ ਦੇ ਫੋਨ ਆਏ। ਤਾਂ ਫਿਰ ਮਿੱਤਰੋ ਤੁਹਾਡੇ ਲਈ ਅੱਜ ਫਿਰ ਉਹਦੀ ਡਬਲ ਕਾਪੀ ਕਹਿ ਦਈਏ ਆਪਾਂ, ਫਸਟ ਕਾਪੀ ਕਹਿ ਦਈਏ, ਲੱਭ ਲਿਆਂਦੀ। ਜਾਇਜ਼ ਮੁੱਲ ਆ, ਬੱਚੀ ਪੂਰੀ ਕੁਆਲਿਟੀ ਦੀ ਮਾਰਵਾੜੀ ਵਛੇਰੀ ਆ। ਸਾਰੀ ਡਿਟੇਲ ਦਵਾਂ। ਸਭ ਤੋਂ ਪਹਿਲਾਂ ਤਾਂ ਮਿੱਤਰੋ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਦੋਸਤੋ, ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਜੀ। ਅੱਜ ਦੀ ਇਹ ਵੀਡੀਓ ਛੇ ਦਸੰਬਰ ਦੋ ਹਜ਼ਾਰ ਪੱਚੀ ਦੀ ਹੈ ਜੀ, ਤੇ ਅੱਜ ਤੁਹਾਡੇ ਲਈ ਇੱਕ ਮਾਰਵਾੜੀ ਵਛੇਰੀ ਲਿਆਏ, ਬਹੁਤ ਚੰਗੇ ਮਾਰਕੇ ਦੀ, ਚੰਗੀ ਬਰੀਕੀ ਦੀ, ਚੰਗੀਆਂ ਬਣਤਰਾਂ ਦੀ, ਜਾਇਜ਼ ਮੁੱਲ ਦੀ। ਸੋ ਮਿੱਤਰੋ, ਜੇ ਵੀਡੀਓ ਪਸੰਦ ਆਈ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਵੀ ਕਰਿਆ ਕਰੋ। ਮਾਰਕੀਟ ਨਾਲੋਂ ਸਸਤਾ ਜਾਨਵਰ ਖਰੀਦਣ ਲਈ ਆਪਣੇ ਚੈਨਲ ਨੂੰ ਫੋਲੋ ਕਰ ਲਿਓ। ਤੇ ਮਿੱਤਰੋ ਵਛੇਰੀ ਲਿਆਏ ਆ ਦੋ ਦੰਦ ਤੁਹਾਡੇ ਲਈ, ਉਨਾਹਠ ਇੰਚ ਹਾਈਟ ਹੈ ਜੀ, ਮੱਥੇ ਸਿਰਫ ਫੁੱਲ ਫੁੱਲ ਹੀ ਆ, ਬਾਕੀ ਸਾਰਾ ਰੰਗ ਕਾਲਾ, ਕੋਈ ਪੈਰ ਚਿੱਟਾ ਨਹੀਂ, ਪੈਰ ਪੂਰ ਦਾ ਸਾਈਜ਼ ਬਹੁਤ ਸੋਹਣਾ, ਪਤਲੀ ਲੰਮੀ ਧੌਣ ਆ, ਕੰਨਾਂ ਕੁੰਨਾਂ ਦੀ ਵੀ ਸੁਨੱਖੀ ਆ। ਤੇ ਨਖਰਾ ਨੁਖਰਾ ਤੁਸੀਂ ਆਪ ਦੇਖ ਲਓ, ਧੌਣ ਤਾਂ ਨੂੰ ਚੱਕ ਕੇ ਤੁਰਦੀ ਹੈ ਤੇ ਪੱਬ ਨਾਲ ਪੱਬ ਬਹੁਤ ਸੋਹਣਾ ਦਿੰਦੀ ਹੈ। ਮੰਨ ਲਓ ਹੁਣ ਮੂਹਰੇ ਜਦੋਂ ਸਵਾਰੀ ਵੀ ਸ਼ੁਰੂ ਕਰਾਂਗੇ, ਜਿੰਨਾ ਕੁ ਮੇਰਾ ਆਈਡੀਆ, ਚਾਲ ਚੂਲ ਬਹੁਤ ਸੋਹਣੀ ਚੱਲੂ, ਬਾਕੀ ਤੁਰਦੀ ਬਹੁਤ ਨਖਰੇ ਨਾਲ। ਦੋ ਨੰਬਰ ਤੇ ਵਾਲ ਭੌਰੀਆਂ ਜਮਾਂ ਸਾਫ਼ ਆ, ਹੱਥਾਂ ਪੈਰਾਂ ਦੀ ਜਮਾਂ ਸਾਫ਼ ਆ, ਮੁੱਲ ਜਾਇਜ਼ ਆ। ਚੰਬੀਆਂ ਵਛੇਰੀਆਂ ਦਾ ਵੀ ਇਹ ਤੋਂ ਉੱਪਰ ਮੁੱਲ ਹੋ ਜਾਂਦਾ ਅੱਜ ਕੱਲ੍ਹ, ਪਰ ਆਪਾਂ ਜਾਇਜ਼ ਮੁੱਲ 'ਚ ਦੇ ਦੇਣੀ। ਸੋ ਜਿਹੜੇ ਵੀ ਕਿਸੇ ਭਰਾ ਦੇ ਪਸੰਦ ਹੋਈ, ਥੱਲੇ ਦਿੱਤੇ ਨੰਬਰਾਂ 'ਤੇ ਸੰਪਰਕ ਕਰ ਲਿਓ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ।